ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਕਹਿੰਦੇ ਆ ਕਿ ਪਰਮਾਤਮਾ ਤੋਂ ਹਰ ਕਿਸੇ ਦੀ ਕੋਈ ਨਾ ਕੋਈ ਵਿਸ਼ ਜ਼ਰੂਰ ਹੁੰਦੀ ਹੈ, ਮੰਗਦਾ ਹੀ ਹੈ ਅਗਲਾ ਆਪਣੀ ਜ਼ਿੰਦਗੀ ਵਿੱਚ ਸਕਸੈਸ ਪਾਉਣ ਲਈ, ਕੋਈ ਪੜ੍ਹਾਈ ਲਈ, ਕੋਈ ਅਫਸਰ ਬਣਨ ਲਈ, ਕੋਈ ਕੰਮਕਾਰ ਲਈ, ਕੋਈ ਜ਼ਿੰਦਗੀ ਦੇ ਵਿੱਚ ਕਿਸੇ ਰਿਸ਼ਤੇ ਨੂੰ ਅੱਗੇ ਵਧਾਉਣ ਲਈ, ਹਮੇਸ਼ਾ ਹੀ ਕਿ ਆਹ ਚੀਜ਼ ਹੋ ਜਵੇ, ਆਹ ਚੀਜ਼ ਹੋ ਜਵੇ, ਇੱਥੇ ਇੱਦਾਂ ਹੋ ਜਵੇ। ਹਰ ਤਰ੍ਹਾਂ ਦੀ ਵਿਸ਼ ਇਨਸਾਨ ਦੀ ਜ਼ਿੰਦਗੀ ਵਿੱਚ ਉਹ ਜੋ ਵੀ ਜ਼ਰੂਰੀ ਹੈ ਉਹ ਉਸ ਨੂੰ ਮੰਗਦਾ। ਕਦੇ ਸਾਨੂੰ ਆਹ ਚਾਹੀਦਾ, ਕਦੇ ਸਾਨੂੰ ਆਹ ਚਾਹੀਦਾ, ਪਰ ਸੱਚ ਜਾਣਿਓ, ਜੋ ਤੁਸੀਂ ਮਰਜ਼ੀ ਮੰਗੋ, ਤੁਹਾਡੀਆਂ ਬਹੁਤ ਸਾਰੀਆਂ ਵਿਸ਼ਿਜ਼ ਹੋ ਸਕਦੀਆਂ, ਤੁਹਾਡੀਆਂ ਬਹੁਤ ਸਾਰੀਆਂ ਲੋੜਾਂ ਥੋੜਾਂ ਹੋ ਸਕਦੀਆਂ ਨੇ ਜੋ ਤੁਸੀਂ ਹਮੇਸ਼ਾ ਲਈ ਮੰਗਦੇ ਰਹਿੰਦੇ ਹਾਂ। ਅਸੀਂ ਇਨਸਾਨ ਦੀ ਆਦਤ ਹੈ ਕਿ ਹੇ ਰੱਬਾ ਇਹ ਕਰ ਦੇ, ਹੇ ਰੱਬਾ ਇਹ ਕਰ ਦੇ। ਆਮ ਹੀ ਹੈ। ਆਪਣੇ ਆਪਣੇ ਆਪ ਨੂੰ ਦੇਖੀਏ, ਆਪਣੇ ਆਲੇ ਦੁਆਲੇ ਨੂੰ ਦੇਖੀਏ, ਆਪਣੇ ਪਰਿਵਾਰ ਨੂੰ ਦੇਖੀਏ ਤਾਂ ਆਪਾਂ ਇਹ ਜਾਣਦੇ ਹਾਂ ਹਰ ਕੋਈ ਆਪਣੀ ਕਿਸੇ ਨਾ ਕਿਸੇ ਲਾਲਸਾ ਨੂੰ ਪੂਰੀ ਕਰਨ ਲਈ, ਹਰ ਆਪਣੇ ਮਨੋਕਾਮਨਾਵਾਂ ਨੂੰ ਪੂਰੀ ਕਰਨ ਦੇ ਲਈ ਵਿਸ਼ ਮੰਗਦਾ ਹੈ, ਆਪਣੀ ਅਰਦਾਸ ਬੇਨਤੀਆਂ ਕਰਦਾ ਹੈ। ਪਰ ਇੱਕ ਚੀਜ਼ ਹੈ, ਧਿਆਨ ਨਾਲ ਸੁਣੋ, ਇੱਕ ਚੀਜ਼ ਹੈ, ਜੇ ਉਹ ਨਾ ਹੋਵੇ ਨਾ ਤਾਂ ਕੋਈ ਚੀਜ਼ ਮੰਗਦਾ ਹੀ ਨਹੀਂ ਅਗਲਾ, ਸਿਰਫ ਉਹਦੇ ਵੱਲ ਹੀ ਧਿਆਨ ਹੁੰਦਾ। ਫਿਰ ਕੋਈ ਵਿਸ਼ ਚੰਗੀ ਨਹੀਂ ਲੱਗਦੀ ਕਿ ਬਸ ਕੁਛ ਵੀ ਨਾ ਹੋਵੇ, ਬਸ ਇਹ ਚੀਜ਼ ਠੀਕ ਹੋ ਜਾਵੇ। ਤੇ ਉਹ ਕਿਹੜੀ ਹੈ? ਉਹ ਹੈ ਨਿਰੋਗੀ ਕਾਇਆ, ਉਹ ਹੈ ਰੋਗ ਤੋਂ ਨਿਜਾਤ, ਉਹ ਹੈ ਮਨ ਦੀ ਸ਼ਾਂਤੀ। ਮਨ ਦੀ ਸ਼ਾਂਤੀ ਵੀ ਜ਼ਿਆਦਾ ਨਹੀਂ ਹੈ, ਸਰੀਰਕ ਰੋਗ ਜਦੋਂ ਲੱਗਿਆ ਹੋਵੇ ਨਾ ਤੇ ਫਿਰ ਬੰਦੇ ਦੀ ਕੋਈ ਵਿਸ਼ ਨਹੀਂ ਰਹਿੰਦੀ, ਫਿਰ ਬੰਦੇ ਦੀ ਕੋਈ ਮਨੋਕਾਮਨਾ ਨਹੀਂ ਹੁੰਦੀ, ਫਿਰ ਬੰਦੇ ਦੀ ਹੋਰ ਪ੍ਰਤੀ ਕਿਸੇ ਚੀਜ਼ ਨਾਲ, ਕਿਉਂਕਿ ਹਰ ਚੀਜ਼ ਦੀ ਅਹਿਮੀਅਤ ਉਦੋਂ ਹੀ ਹੈ ਜਦੋਂ ਸਾਡਾ ਸਰੀਰ ਠੀਕ ਹੈ, ਜਦੋਂ ਅਸੀਂ ਤੰਦਰੁਸਤ ਸਰੀਰ ਨੂੰ ਚੱਕੀ ਫਿਰਦੇ ਹਾਂ ਤੇ ਤੰਦਰੁਸਤ ਸਰੀਰ ਦੇ ਅੰਦਰ ਹੀ ਤੰਦਰੁਸਤ ਮਨ ਤੇ ਦਿਮਾਗ ਵਿਰਾਜਮਾਨ ਹੁੰਦਾ ਹੈ, ਜਿਸ ਦੁਆਰਾ ਅਸੀਂ ਇਹ ਸਾਰੀਆਂ ਦੁਨੀਆਂਦਾਰੀ ਚੀਜ਼ਾਂ ਦੀ ਪ੍ਰਾਪਤੀ ਦੀ ਲਾਲਸਾ ਕਰਦੇ ਹਾਂ। ਤੇ ਕਿਹੜੀ ਲਾਲਸਾ ਰਹਿ ਜਾਂਦੀ ਹੈ ਜੇ ਸਰੀਰ ਹੀ ਨਾ ਠੀਕ ਹੋਵੇ? ਤੇ ਫਿਰ ਉਦੋਂ ਸਿਰਫ ਤੇ ਸਿਰਫ ਇੱਕੋ ਹੀ ਅਰਦਾਸ ਬੇਨਤੀ ਹੁੰਦੀ ਹੈ ਕਿ ਰੱਬਾ ਇਹ ਸਰੀਰ ਠੀਕ ਕਰ ਦੇ, ਕਿਉਂਕਿ ਉਸਨੇ ਇਹ ਸਰੀਰ ਦਿੱਤਾ ਹੁੰਦਾ ਤੇ ਬਣਦਾ ਵੀ ਹੈ ਉਸਨੂੰ ਕਹਿਣਾ। ਪਰ ਉਹੀ ਗੱਲ ਕਿ ਹਿੰਮਤ ਆਪ ਕਰਨੀ ਪੈਂਦੀ ਹੈ, ਸਟਰਗਲ ਆਪ ਕਰਨੀ ਪੈਂਦੀ ਹੈ, ਦੁੱਖ ਤੇ ਸੁੱਖ ਸਰੀਰ ਦੀ ਪੀੜਾ ਆਪ ਹੀ ਸਹਿਣੀ ਪੈਂਦੀ ਹੈ। ਉਹ ਕਹਿੰਦੇ ਜਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ, ਦੁੱਖ ਦਰਦ ਦੂਜੇ ਦੇ ਕੌਣ ਵੰਡਾ ਸਕਦਾ ਹੈ। ਸਾਰੀਆਂ ਗੱਲਾਂ ਬਾਤਾਂ ਹੀ ਨੇ ਤੇ ਬਸ ਉਹੀ ਜਾਣਦਾ ਜਿਸ ਤੇ ਤਨ ਲੱਗੀ ਤੇ ਜਿਸ ਤੇ ਮਨ ਲੱਗੀ। ਇਹ ਤੇ ਸੱਚਾਈ ਹੈ ਨਾ, ਇਹ ਚੀਜ਼ ਨੂੰ ਮੰਨਦੇ ਹੋ ਨਾ ਕਿ ਇੱਦਾਂ ਹੁੰਦਾ ਹੈ। ਬਸ ਹੋਰ ਭਾਵੇਂ ਜਿੰਨੀਆਂ ਮਰਜ਼ੀ ਮਨੋਕਾਮਨਾਵਾਂ ਤੁਹਾਡੀਆਂ ਪੂਰੀਆਂ ਹੋਈਆਂ ਨੇ ਕਿ ਨਹੀਂ ਹੋਈਆਂ ਨੇ, ਪਰ ਇਹ ਜ਼ਰੂਰ ਮੰਗਿਆ ਕਰੋ ਕਿ ਪਰਮਾਤਮਾ ਰੋਗ ਬਿਮਾਰੀ ਚਿੰਤਾਵਾਂ ਤੋਂ ਦੂਰੀ ਜ਼ਰੂਰ ਬਣਾ ਕੇ ਰੱਖੀ, ਤੇ ਜੇ ਕੋਈ ਚੀਜ਼ ਦੇਣੀ ਹੈ ਤਾਂ ਨਾਲ ਉਹਦਾ ਹੱਲ ਵੀ ਦੇ ਦੀ, ਕਿਉਂਕਿ ਦੁਨੀਆਂਦਾਰੀ ਤੋਂ ਇਹਨਾਂ ਚੀਜ਼ਾਂ ਤੋਂ ਭੱਜ ਹੀ ਨਹੀਂ ਸਕਦੇ ਅਸੀਂ, ਪਰੇਸ਼ਾਨੀਆਂ ਤੋਂ ਪਿੱਛੇ ਹਟ ਹੀ ਨਹੀਂ ਸਕਦੇ ਅਸੀਂ। ਮੈਨੂੰ ਲੱਗਦਾ ਕਿ ਦੁਨੀਆਂਦਾਰੀ ਦਾ ਦੂਜਾ ਨਾਂ ਹੀ ਪਰੇਸ਼ਾਨੀ ਹੋਣਾ ਚਾਹੀਦਾ ਸੀ, ਉਹ ਉਹੀ ਗੱਲ ਮੈਂ ਤੁਹਾਨੂੰ ਇੱਕ ਵਾਰ ਦੱਸਿਆ ਸੀ ਨਾ ਕਿ ਕਿਸੇ ਨੇ ਕਿਹਾ ਕਿ ਇੰਨੀਆਂ ਤਕਲੀਫਾਂ, ਇੰਨੀਆਂ ਤਕਲੀਫਾਂ, ਤਾਂ ਦੂਜੇ ਨੇ ਕਿਹਾ ਇਹ ਤੇ ਨਾਲ ਹੀ ਜੰਮੀਆਂ ਨੇ। ਤਾਂ ਇਹਦਾ ਮਤਲਬ ਕੀ ਹੋਇਆ ਕਿ ਤਕਲੀਫਾਂ ਤੇ ਪਰੇਸ਼ਾਨੀਆਂ ਤੇ ਇਨਸਾਨ ਦੀ ਜ਼ਿੰਦਗੀ ਦਾ ਹਿੱਸਾ ਹੀ ਨੇ ਸਮਝ ਲਓ, ਤੇ ਚੱਲ ਕੋਈ ਨਹੀਂ ਫਿਰ, ਪਰ ਸਰੀਰ ਠੀਕ ਹੋਵੇ, ਮਨ ਠੀਕ ਹੋਵੇ ਤਾਂ ਹਰ ਪਰੇਸ਼ਾਨੀ ਨਾਲ ਲੜਿਆ ਜਾ ਸਕਦਾ ਹੈ। ਤੇ ਆਪਣੇ ਲਈ, ਆਪਣੇ ਸਰੀਰ ਦੀ ਤੰਦਰੁਸਤੀ ਲਈ ਸਭ ਤੋਂ ਉੱਤਮ ਨਿਰੋਗੀ ਕਾਇਆ ਕਿਹਾ ਗਿਆ ਹੈ ਨਾ, ਤੇ ਨਿਰੋਗੀ ਕਾਇਆ ਲਈ ਜ਼ਰੂਰ ਯਤਨ ਕਰਿਆ ਕਰੋ। ਮਨ ਦੀ ਮਜ਼ਬੂਤੀ ਲਈ, ਸਰੀਰ ਦੀ ਫਰੈਸ਼ਨੈਸ ਲਈ ਯੋਗਾ ਕਰਨਾ, ਮੈਡੀਟੇਸ਼ਨ ਕਰਨਾ, ਆਪਣੇ ਲਈ ਵਕਤ ਕੱਢਣਾ, ਆਪਣੀ ਫਿਟਨੈਸ ਲਈ ਵਧੀਆ ਕਰਨਾ। ਇਹ ਨਹੀਂ ਕਿ ਦੂਜਿਆਂ ਦੇ ਲਈ ਹਮੇਸ਼ਾ ਦੇਖਦੇ ਰਹੋ, ਕਿਉਂਕਿ ਜਦੋਂ ਸਰੀਰ ਤੁਹਾਡੇ ਨੂੰ ਪਰੇਸ਼ਾਨੀ ਆਉਣੀ ਹੈ ਤਾਂ ਦੂਜਿਆਂ ਨੇ ਉਹ ਚੀਜ਼ ਦੀ ਪਰੇਸ਼ਾਨੀ ਵੰਡਾ ਨਹੀਂ ਸਕਣੀ। ਠੀਕ ਹੈ, ਤੁਹਾਨੂੰ ਕਿਸੇ ਦੀ ਚੀਜ਼ ਦੀ ਜ਼ਰੂਰਤ ਹੈ, ਕੋਈ ਵੰਡਾ ਸਕਦਾ, ਕੋਈ ਤੁਹਾਨੂੰ ਦੇ ਸਕਦਾ, ਕਿਸੇ ਤਰ੍ਹਾਂ ਨਾਲ ਤੁਹਾਨੂੰ ਮਿਲ ਸਕਦੀ ਹੈ ਤੇ ਤੁਸੀਂ ਦੂਸਰੇ ਦੇ ਵਿੱਚੋਂ ਵੀ ਉਹ ਚੀਜ਼ ਦਾ ਸੁੱਖ ਲੈ ਸਕਦੇ ਹੋ, ਪਰ ਆਪਣੇ ਸਰੀਰ ਦਾ ਸੁੱਖ ਤੇ ਦੁੱਖ ਤੁਹਾਨੂੰ ਆਪ ਹੀ ਕੱਟਣਾ ਪੈਣਾ, ਪਰੇਸ਼ਾਨੀ ਤੇ ਨਾਲ ਦਰਦ ਤੇ ਨਾਲ ਕਿਸੇ ਤਰ੍ਹਾਂ ਦਾ ਕੋਈ ਕਿਸੇ ਵੀ ਤਰ੍ਹਾਂ ਦੀ ਜੋ ਤੁਹਾਨੂੰ ਲੱਗੇ, ਤੇ ਪਰਮਾਤਮਾ ਕਰੇ ਕਦੇ ਕਿਸੇ ਨੂੰ ਕੋਈ ਰੋਗ ਹੀ ਨਾ ਲੱਗੇ, ਪਰ ਜੋ ਵੀ ਹੈ ਉਹ ਤੁਹਾਨੂੰ ਇਹ ਯਾਦ ਹਮੇਸ਼ਾ ਰੱਖਣਾ ਚਾਹੀਦਾ ਕਿ ਜੇ ਕਿਤੇ ਇਹ ਚੀਜ਼ ਮੇਰੇ ਸਰੀਰ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆਉਣੀ ਹੈ ਤਾਂ ਸਿਰਫ ਤੇ ਸਿਰਫ ਮੈਂ ਹੀ ਝੱਲਣੀ, ਹੋਰ ਕਿਸੇ ਨੇ ਨਹੀਂ ਝੱਲਣੀ। ਤਾਂ ਇਹ ਨਿਰੋਗੀ ਕਾਇਆ ਲਈ, ਇਸ ਸਰੀਰ ਲਈ ਸੈਰ ਕਰਨੀ, ਮੈਡੀਟੇਸ਼ਨ ਕਰਨੀ, ਯਤਨ ਕਰਦੇ ਰਹਿਣਾ, ਪਰਹੇਜ਼ ਕਰਦੇ ਰਹਿਣਾ, ਖੁਸ਼ ਰਹਿਣਾ, ਆਪਣੇ ਮਨ ਨੂੰ, ਦਿਮਾਗ ਨੂੰ ਸਟੇਬਲ ਰੱਖਣਾ ਤੇ ਇਹਨਾਂ ਨੂੰ ਖੁਸ਼ ਰੱਖਣਾ ਸਾਡਾ ਆਪਣਾ ਕੰਮ ਹੈ। ਉਹੀ ਗੱਲ ਕਿ ਸਰੀਰ ਦੇ ਅੰਦਰ ਤੰਦਰੁਸਤ ਸਰੀਰ ਦੇ ਅੰਦਰ ਹੀ ਤੰਦਰੁਸਤ ਮਨ ਤੇ ਦਿਮਾਗ ਰਹਿੰਦਾ ਤੇ ਫਿਰ ਅਸੀਂ ਤੰਦਰੁਸਤ ਕਿਉਂ ਨਹੀਂ ਰਹਿਣਾ ਬਈ? ਸਭ ਤੋਂ ਪਹਿਲਾਂ ਕੋਸ਼ਿਸ਼ ਤੰਦਰੁਸਤ ਸਰੀਰ ਲਈ ਕਰਨੀ ਚਾਹੀਦੀ ਹੈ ਤੇ ਤੁਹਾਨੂੰ ਕਰਨੀ ਵੀ ਚਾਹੀਦੀ ਹੈ। ਓਕੇ ਆ, ਇੱਕ ਜੂਨ ਹੋ ਗਈ ਜੀ ਅੱਜ, ਚਲੋ ਅੱਧਾ ਸਾਲ ਲੰਘ ਜਾਣਾ ਜੂਨ ਤੋਂ ਬਾਅਦ, ਪਤਾ ਵੀ ਨਹੀਂ ਲੱਗਦਾ। ਦੇਖ ਲਓ ਕਿੱਦਾਂ ਵੀਹ ਸੌ ਪੱਚੀ ਅਜੇ ਹੁਣ ਆਇਆ ਸੀ ਤੇ ਲੰਘ ਗਿਆ। ਬਾਕੀ ਪਰਿਵਾਰ ਦੀ ਤਰ੍ਹਾਂ ਆਪਾਂ ਜਾਣਦੇ ਹਾਂ, ਹਰ ਚੀਜ਼ ਦੇ ਵਿੱਚ ਆਪਾਂ ਇੱਕ ਦੂਜੇ ਦੇ ਨਾਲ ਗੱਲਬਾਤ ਹਰ ਰੋਜ਼ ਕਰਦੇ ਹਾਂ, ਹੈ ਨਾ। ਤੇ ਅੱਜ ਇੱਕ ਜੂਨ ਹੋ ਗਈ ਹੈ, ਐਤਵਾਰ ਦਾ ਦਿਨ ਹੈ। ਐਤਵਾਰ ਦੇ ਦਿਨ ਦੇ ਨਾਲ ਹੀ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਜੋ ਜੂਨ ਮਹੀਨੇ ਦਾ ਆਰੰਭ ਹੋ ਹੀ ਜਾਣਾ ਹੈ ਤੇ ਗ੍ਰਹਿਾਂ ਮੁਤਾਬਕ ਅੱਜ ਛਠੀ ਤਿਥੀ ਹੈ, ਜੇਠ ਮਹੀਨੇ ਦਾ ਸ਼ੁਕਲ ਪੱਖ ਚਾਨਣ ਪੱਖ ਚੱਲ ਰਿਹਾ, ਅਸ਼ਲੇਸ਼ਾ ਨਕਸ਼ਤਰ ਗੰਡਮੂਲ ਬਣੇ ਹੋਏ ਨੇ। ਤਕਰੀਬਨ ਇਹ ਚੱਲਣਗੇ ਸੋਮਵਾਰ ਤੱਕ, ਸੋਮਵਾਰ ਤੱਕ ਤਕਰੀਬਨ ਆਪਾਂ ਲਾ ਲਈਏ ਸੋਮਵਾਰ ਨੂੰ ਦਸ ਵੱਜ ਕੇ ਛਪੰਜਾ ਮਿੰਟ ਤੱਕ ਜਨਮ ਲੈਣ ਵਾਲੇ, ਰਾਤ ਨੂੰ ਦਸ ਛਪੰਜਾ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣੀ ਹੈ, ਤਾਂ ਉਦੋਂ ਤੱਕ ਗੰਡਮੂਲ ਬਣਨਗੇ। ਮੋਟਾ ਮੋਟਾ ਦੱਸਾਂਗੇ ਆਪਾਂ ਕਿੱਦਾਂ ਜਾਏਗਾ ਜੂਨ ਦਾ ਮਹੀਨਾ, ਕਿਹੜੇ ਗ੍ਰਹਿ ਕਰਨਗੇ ਰਾਸ਼ੀ ਪਰਿਵਰਤਨ, ਤਿਥੀਆਂ ਤੇ ਸਥਿਤੀਆਂ ਮੁਤਾਬਕ ਥੋੜਾ ਜਿਹਾ ਪਰਹੇਜ਼। ਵੈਸੇ ਹਰ ਰੋਜ਼ ਆਪਾਂ ਤੁਹਾਨੂੰ ਐਸਟ੍ਰੋਲੋਜੀ ਵਿਦ ਲੌਜਿਕ, ਲੌਜੀਕਲੀ ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਕੀ ਕਰਨਾ, ਪਰ ਲੌਜੀਕਲੀ ਇਹ ਵੀ ਦੱਸ ਦਈਏ ਕਿ ਜਿਹੜੀਆਂ ਤਿਥੀਆਂ ਤੇ ਸਥਿਤੀਆਂ ਦੇ ਜ਼ਿੰਮੇਵਾਰ ਅਸੀਂ ਹਾਂ, ਉਸ ਮੁਤਾਬਕ ਥੋੜਾ ਅੱਛਾ ਜਿਹਾ ਪਰਹੇਜ਼ ਕਰਕੇ ਬਹੁਤ ਹੀ ਵਧੀਆ ਦਿਨ ਨੂੰ ਕੱਢ ਸਕਦੇ ਹਾਂ। ਚਲੋ ਜੂਨ ਮਹੀਨੇ ਦਾ ਆਰੰਭ ਹੋ ਰਿਹਾ ਐਤਵਾਰ ਵਾਲੇ ਦਿਨ ਛਠੀ ਤਿਥੀ ਤੇ, ਤੇ ਛੇ ਤਰੀਕ ਨੂੰ ਛੇ ਤਰੀਕ ਨੂੰ ਕੱਲ ਇਕੱਤੀ ਤਰੀਕ ਨੂੰ ਸ਼ੁੱਕਰ ਰਾਸ਼ੀ ਪਰਿਵਰਤਨ ਕੀਤਾ ਤੇ ਛੇ ਜੂਨ ਬੁੱਧਵਾਰ ਵਾਲੇ ਦਿਨ ਦੇਖਿਆ ਜਾਵੇ ਤਾਂ ਸਵੇਰੇ ਤੜਕੇ, ਵੈਸੇ ਤਾਂ ਰਾਸ਼ੀ ਪਰਿਵਰਤਨ ਕਰੇਗਾ ਕੌਣ? ਮੰਗਲ। ਮੰਗਲ ਗ੍ਰਹਿ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਵੈਸੇ ਤਿੰਨ ਪੰਜ ਤਰੀਕ ਨੂੰ, ਤਕਰੀਬਨ ਛੇ ਤਰੀਕ ਨੂੰ, ਸੌਰੀ, ਛੇ ਤਰੀਕ ਨੂੰ ਮੰਗਲ ਰਾਸ਼ੀ ਪਰਿਵਰਤਨ ਕਰਕੇ ਚਲਾ ਜਾਏਗਾ ਸਿੰਘ ਰਾਸ਼ੀ ਵਿੱਚ, ਕਰਕ ਰਾਸ਼ੀ ਤੋਂ ਨਿਕਲ ਕੇ। ਕਦੋਂ ਜਾਏਗਾ, ਮੈਂ ਤੁਹਾਨੂੰ ਟਾਈਮ ਵੀ ਦੱਸ ਦਿੰਨੀ ਆ। ਪਰਸੋਂ ਉਸ ਦਿਨ ਸੱਤ ਤਰੀਕ ਨੂੰ ਸਵੇਰੇ ਤੜਕੇ ਬੁੱਧ ਮਿਥੁਨ ਰਾਸ਼ੀ 'ਚ ਚਲਾ ਜਾਏਗਾ। ਇਹ ਵੀ ਤਕਰੀਬਨ ਛੇ ਤਰੀਕ ਨੂੰ, ਛੇ ਤਰੀਕ ਨੂੰ ਬੁੱਧ ਵੀ ਮਿਥੁਨ ਰਾਸ਼ੀ 'ਚ ਜਾਏਗਾ ਨੌ ਵੱਜ ਕੇ ਸਤਾਈ ਮਿੰਟ ਤੇ, ਯਾਨੀ ਬੁੱਧ ਸੂਰਜ ਨਾਲੋਂ ਨਿਕਲ ਕੇ ਆਪਣੀ ਅਗਲੀ ਰਾਸ਼ੀ ਵਿੱਚ, ਸੂਰਜ ਜਾਏਗਾ ਸੰਗਰਾਂਦ। ਦੋ ਗ੍ਰਹਿ ਰਾਸ਼ੀ ਪਰਿਵਰਤਨ ਹੋ ਗਏ। ਛੇ ਤਰੀਕ ਨੂੰ ਮੰਗਲ ਤੇ ਬੁੱਧ ਰਾਸ਼ੀ ਪਰਿਵਰਤਨ ਕਰ ਰਹੇ ਆ। ਔਰ ਧਿਆਨ ਨਾਲ ਸੁਣੋ, ਗਿਆਰਾਂ ਤਰੀਕ ਨੂੰ ਵੈਸੇ ਜੇ ਦੇਖਿਆ ਜਾਵੇ ਤਾਂ ਜੇਠ ਪੂਰਨਿਮਾ ਰਹੇਗੀ। ਗਿਆਰਾਂ ਤਰੀਕ ਨੂੰ ਪੂਰਨਮਾਸ਼ੀ ਦਾ ਦਿਨ ਰਹੇਗਾ, ਪਰ ਪੂਰਨਮਾਸ਼ੀ ਦਾ ਪੱਖ ਦਸ ਤਰੀਕ ਨੂੰ ਸਵੇਰੇ ਗਿਆਰਾਂ ਵੱਜ ਕੇ ਛੱਤੀ ਮਿੰਟ ਤੋਂ ਸ਼ੁਰੂ ਹੋ ਜਾਏਗਾ, ਜੋ ਕਿ ਗਿਆਰਾਂ ਤਰੀਕ ਨੂੰ ਇੱਕ ਵੱਜ ਕੇ ਚੌਦਾਂ ਮਿੰਟ ਤੱਕ ਰਹੇਗਾ। ਇਹ ਧਿਆਨ ਰੱਖਣਾ ਇਸ ਚੀਜ਼ ਦਾ। ਪੂਰਨਮਾਸ਼ੀ ਦਾ ਚੰਦਰਮਾ ਤੁਹਾਨੂੰ ਦਿਖੇਗਾ ਦਸ ਤਰੀਕ ਮੰਗਲਵਾਰ ਦੀ ਰਾਤ ਨੂੰ। ਓਕੇ ਆ? ਤੇ ਵਟ ਸਵਿਤਰੀ ਵਰਤ ਵੀ ਉਸੇ ਦਿਨ ਹੀ ਰਹਿਣ ਵਾਲਾ ਹੈ। ਗੱਲ ਕਰੀਏ ਆਪਾਂ ਅਗਲੀ ਗੱਲ ਤਾਂ ਸ੍ਰੀ ਦੁਰਗਾ ਅਸ਼ਟਮੀ ਮੈਂ ਤੁਹਾਨੂੰ ਦੱਸਿਆ ਤਿੰਨ ਤਰੀਕ, ਤਿੰਨ ਜੂਨ ਨੂੰ ਰਹੇਗੀ, ਤੇ ਇਕਾਦਸ਼ੀ ਨਿਰਜਲਾ ਇਕਾਦਸ਼ੀ ਰਹੇਗੀ ਛੇ ਤਰੀਕ ਨੂੰ, ਛੇ ਜੂਨ ਨੂੰ। ਉਦਣ ਹੀ ਦੋ ਗ੍ਰਹਿ ਰਾਸ਼ੀ ਪਰਿਵਰਤਨ ਕਰਨਗੇ। ਤੇ ਜੇਠ ਮਹੀਨੇ ਦੀ ਪੂਰਨਮਾਸ਼ੀ ਦਸ ਤਰੀਕ ਮੰਗਲਵਾਰ ਤੋਂ ਸ਼ੁਰੂ ਹੋ ਕੇ ਅਗਲੇ ਦਿਨ ਗਿਆਰਾਂ ਤਰੀਕ ਇੱਕ ਵਜੇ ਤੱਕ ਰਹੇਗੀ, ਤੇ ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਵੀਰਵਾਰ ਵਾਲੇ ਦਿਨ ਹੀ ਹਨੇਰ ਪੱਖ ਸ਼ੁਰੂ ਹੋ ਜਾਵੇਗਾ, ਤੇ ਸੂਰਜ ਪੰਦਰਾਂ ਤਰੀਕ ਨੂੰ ਰਾਸ਼ੀ ਪਰਿਵਰਤਨ ਕਰੇਗਾ, ਯਾਨੀ ਸੰਗਰਾਂਦ ਰਹੇਗੀ ਜੀ ਹਾੜ ਦੇ ਮਹੀਨੇ ਦੀ ਪੰਦਰਾਂ ਜੂਨ ਨੂੰ, ਠੀਕ ਹੈ। ਸੂਰਜ ਬੁੱਧ ਦੀ ਯੁਤੀ ਉਸ ਦਿਨ ਬਣ ਜਾਏਗੀ। ਹੋਰ ਧਿਆਨ ਨਾਲ ਸੁਣੋ, ਸੋਲਾਂ ਜੂਨ ਨੂੰ ਪੰਚਕ ਆਰੰਭ ਹੋ ਜਾਏਗੀ ਦੁਪਹਿਰ ਨੂੰ ਇੱਕ ਵੱਜ ਕੇ ਦਸ ਮਿੰਟ ਤੇ, ਜੋ ਚੱਲੇਗੀ ਵੀਹ ਤਰੀਕ ਤੱਕ। ਸੋਲਾਂ ਨੂੰ ਪੰਚਕ ਸ਼ੁਰੂ ਹੋ ਕੇ ਵੀਹ ਤਰੀਕ ਨੂੰ ਰਾਤ ਨੂੰ ਤਕਰੀਬਨ ਨੌ ਵੱਜ ਕੇ ਪੰਤਾਲੀ ਮਿੰਟ ਤੱਕ ਪੰਚਕ ਬਣੀ ਰਹੇਗੀ। ਤੇ ਇੱਕੀ ਤਰੀਕ ਨੂੰ ਯੋਗਨੀ ਇਕਾਦਸ਼ੀ ਦਾ ਵਰਤ ਰਹੇਗਾ ਔਰ ਹਾੜ ਮਹੀਨੇ ਦੀ ਮੱਸਿਆ ਰਹੇਗੀ ਪੱਚੀ ਜੂਨ ਨੂੰ, ਪੱਚੀ ਜੂਨ ਬੁੱਧਵਾਰ ਨੂੰ ਹਾੜ ਮਹੀਨੇ ਦੀ ਮੱਸਿਆ ਰਹੇਗੀ। ਤੇ ਫਿਰ ਉਸ ਤੋਂ ਬਾਅਦ ਚਾਨਣ ਪੱਖ ਸ਼ੁਰੂ ਹੋ ਜਾਏਗਾ ਛੱਬੀ ਤਰੀਕ ਨੂੰ ਵੀਰਵਾਰ ਤੋਂ, ਠੀਕ। ਤੇ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋਏਗਾ ਉਨੱਤੀ ਉਨੱਤੀ ਤਰੀਕ ਨੂੰ। ਆਪਾਂ ਤੁਹਾਨੂੰ ਵੀਡੀਓ ਪਾਈ ਸੀ ਨਾ, ਉਨੱਤੀ ਤਰੀਕ, ਉਨੱਤੀ ਜੂਨ ਤੱਕ ਸ਼ੁੱਕਰ ਬ੍ਰਿਖ ਰਾਸ਼ੀ ਵਿੱਚ ਚਲਾ ਜਾਏਗਾ, ਉਨੱਤੀ ਤੋਂ ਬਾਅਦ ਤੇ ਮੇਸ਼ ਰਾਸ਼ੀ ਵਿੱਚ ਰਹੇਗਾ। ਤੇ ਦੇਖਿਆ ਜਾਵੇ ਤਾਂ ਤਕਰੀਬਨ ਚਾਰ ਗ੍ਰਹਿ ਮੰਗਲ ਵੀ, ਬੁੱਧ ਵੀ, ਸ਼ੁੱਕਰ ਵੀ ਤੇ ਸੂਰਜ ਵੀ ਰਾਸ਼ੀ ਪਰਿਵਰਤਨ ਕਰਨਗੇ ਇਸ ਮਹੀਨੇ, ਜੋ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਮੋਟਾ ਮੋਟਾ ਕੀ ਉਪਾਅ ਤੇ ਪਰਹੇਜ਼ ਕਰਨੇ ਤੇ ਕਿੰਨਾਂ ਲਈ ਜੂਨ ਦਾ ਮਹੀਨਾ ਕੀ ਕਰਨ ਤੇ ਪਹਿਲਾਂ ਤੋਂ ਪਲੈਨਿੰਗ ਕਰਨ ਤੇ ਸ਼ੁਭ ਫਲ ਦੇਣ ਵਾਲਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਪੂਰਾ ਮਹੀਨਾ ਤਕਰੀਬਨ ਲਗਨ 'ਚ ਹੀ ਰਹੇਗਾ ਤੇ ਅਖੀਰ 'ਚ ਜਾ ਕੇ ਇਹ ਦੂਸਰੇ ਸਥਾਨ ਵਿੱਚ ਜਾਏਗਾ। ਬੁੱਧ ਦਾ ਰਾਸ਼ੀ ਪਰਿਵਰਤਨ ਤੇ ਸੂਰਜ ਦਾ ਰਾਸ਼ੀ ਪਰਿਵਰਤਨ ਬ੍ਰਿਖ ਰਾਸ਼ੀ ਵਾਲਿਆਂ ਨੂੰ ਥੋੜਾ ਸਾਹ ਦਵਾਏਗਾ, ਅੱਛਾ ਕਰੇਗਾ। ਤੇ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਅੱਛਾ ਜਾਣ ਵਾਲਾ ਹੈ, ਬਹੁਤ ਅੱਛਾ, ਪਰ ਅੱਧ ਤੋਂ ਬਾਅਦ ਕੁਝ ਜ਼ਿਆਦਾ ਹੀ ਅੱਛਾ ਹੋ ਜਾਏਗਾ। ਕੁਝ ਵੀ ਕਰਨਾ ਹੈ, ਕੁਝ ਨਵੇਂ ਕੰਮ ਕਰਨੇ ਆ, ਹੱਥ 'ਚ ਕੰਮ ਲੈਣੇ ਆ, ਰਿਸ਼ਤਾ ਕਰਨਾ ਹੈ, ਕੁਝ ਲਗਜ਼ਰੀ ਚੀਜ਼ ਲੈਣੀ ਹੈ, ਤਾਂ ਤਕਰੀਬਨ ਪੰਦਰਾਂ ਜੂਨ ਤੋਂ ਬਾਅਦ ਕਰੋਗੇ ਤਾਂ ਉਹ ਕੰਮ ਕਾਰ ਸਫਲਤਾ ਜ਼ਿਆਦਾ ਦੇ ਜਾਏਗਾ। ਤੇ ਉਸ ਤੋਂ ਬਾਅਦ ਤੇ ਦੇਖਿਆ ਜਾਵੇ ਤਾਂ ਸ਼ੁੱਕਰ ਤੁਹਾਡੇ ਲਗਨ 'ਚ ਹੀ ਆ ਜਾਏਗਾ ਉਨੱਤੀ ਜੂਨ ਤੋਂ ਬਾਅਦ, ਤਾਂ ਸਿਤਾਰੇ ਹੋਰ ਵੀ ਅੱਛੇ ਸ਼ੁਭ ਹੋ ਜਾਣਗੇ, ਲਗਜ਼ਰੀ ਚੀਜ਼ਾਂ ਦੇ ਸੁੱਖ ਮਿਲਣਗੇ। ਟੌਰਸ ਯਾਨੀ ਵ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਦੂਸਰੇ ਆ ਜਾਏਗਾ ਸ਼ੁੱਕਰ ਮੇਸ਼ ਰਾਸ਼ੀ ਵਾਲਿਆਂ ਲਈ। ਤਾਂ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਜੋ ਇਹ ਮਹੀਨਾ ਜੂਨ ਦਾ, ਸੂਰਜ ਦਾ ਲਗਨ ਚੋਂ ਨਿਕਲ ਜਾਣਾ, ਬੁੱਧ ਦਾ ਨਿਕਲ ਜਾਣਾ ਤੇ ਨਾਲ ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਰਾਸ਼ੀ ਪਰਿਵਰਤਨ ਕਰਨਾ ਤੇ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਮੰਗਲ ਦਾ ਚੌਥੇ ਸਥਾਨ ਵਿੱਚ ਜਾ ਕੇ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣਾਉਣਾ ਥੋੜੀਆਂ ਜਿਹੀਆਂ ਪਰੇਸ਼ਾਨੀਆਂ ਘਰੇਲੂ ਵਧਾ ਸਕਦਾ। ਤਾਂ ਇਸ ਕਰਕੇ ਥੋੜੇ ਤੱਤੇਪਨ ਤੋਂ ਬਚਣਾ ਹੈ, ਥੋੜਾ ਜਿਹਾ ਸੁਭਾਅ 'ਚ ਨਰਮੀ ਰੱਖ ਕੇ ਚੱਲਣਾ ਹੈ ਤੇ ਵਿਦੇਸ਼ ਜਾਣ ਲਈ ਕਿਸੇ ਤੇ ਪੇਪਰ ਵਰਕ ਦੇਣਾ ਤਾਂ ਪੈਸਾ ਪਹਿਲਾਂ ਨਹੀਂ ਦੇਣਾ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੂਨ ਦਾ ਮਹੀਨਾ ਦੇਖਿਆ ਜਾਵੇ ਤਾਂ ਤਕਰੀਬਨ ਛੇ ਜੂਨ ਨੂੰ ਹੀ ਬੁੱਧ ਰਾਸ਼ੀ ਪਰਿਵਰਤਨ ਕਰਕੇ, ਯਾਨੀ ਇਸ ਮਹੀਨੇ ਦੇ ਸ਼ੁਰੂਆਤ ਤੋਂ ਹੀ ਤੁਹਾਡੇ ਲਗਨ 'ਚ ਆ ਜਾਏਗਾ। ਆਪਣੇ ਘਰ ਦੇ ਸ਼ੀਸ਼ੇ ਕੋਈ ਨਹੀਂ ਤੋੜਦਾ, ਬੁੱਧ ਬ੍ਰਹਿਸਪਤ ਦੀ ਯੁਤੀ ਬਣੇਗੀ। ਬੁੱਧ ਬ੍ਰਹਿਸਪਤ ਮਿੱਤਰ ਨਹੀਂ ਹੈ, ਜਦੋਂ ਤੱਕ ਸੂਰਜ ਨਾਲ ਨਹੀਂ ਆ ਜਾਂਦਾ ਤਾਂ ਆਪਣੀ ਸਿਹਤ ਦਾ ਧਿਆਨ ਬਹੁਤ ਰੱਖਣਾ ਹੈ। ਥੋੜੀ ਸਾਹ ਦੀ ਪ੍ਰੋਬਲਮ ਤੰਗ ਕਰ ਸਕਦੀ ਹੈ ਕਿਸੇ ਨੂੰ ਤੇ ਥੋੜੀ ਵੀਕਨੈਸ ਵਗੈਰਾ ਰਹਿ ਸਕਦੀ ਹੈ। ਪਰ ਬਿਜ਼ਨਸ ਕੰਮ ਕਰਨ ਲਈ ਇਹ ਮਹੀਨਾ ਤੁਹਾਡੇ ਲਈ ਬਹੁਤ ਅਪ ਜਾਣ ਵਾਲਾ ਹੈ। ਸ਼ੇਅਰ ਮਾਰਕੀਟ ਵਿੱਚ ਪੈਸਾ ਇਨਵੈਸਟ ਕਰਨ ਲਈ ਤੁਹਾਨੂੰ ਕਾਫੀ ਜ਼ਿਆਦਾ ਨਵੀਂ ਜਾਣਕਾਰੀ ਮਿਲਣ ਵਾਲੀ ਹੈ। ਸਿਤਾਰੇ ਤੁਹਾਡੇ ਇਸ ਮਹੀਨੇ ਅੱਛੇ ਚੱਲਣ ਵਾਲੇ ਆ, ਕਿਉਂਕਿ ਸੂਰਜ ਵੀ ਲਗਨ ਚ ਆ ਜਾਏਗਾ ਪੰਦਰਾਂ ਤੋਂ ਬਾਅਦ, ਤਾਂ ਰਾਜਨੀਤੀ ਵਿੱਚ ਨਾਮ ਚਮਕਾਉਣ ਲਈ, ਸਰਕਾਰੀ ਨੌਕਰੀ ਵਿੱਚ ਤਰੱਕੀ ਲਈ ਅਵਸਰ ਤੁਹਾਡੇ ਵਧਣਗੇ ਤੇ ਤੁਹਾਡਾ ਅਫਸਰਾਂ ਦਾ ਰੁਖ ਵੀ ਤੁਹਾਡੇ ਪ੍ਰਤੀ ਤਕਰੀਬਨ ਤਕਰੀਬਨ ਸ਼ਾਂਤ ਤੇ ਵਧੀਆ ਹੀ ਰਹੇਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚਾਰ ਗ੍ਰਹਿ, ਵੈਸੇ ਕਿਹੜਾ ਕਿਹੜਾ ਗ੍ਰਹਿ ਕੀ ਕੀ ਪ੍ਰਭਾਵ ਪਾਏਗਾ, ਕੱਲੇ ਕੱਲੇ ਦੀ ਵੀਡੀਓ ਆਪਾਂ ਤੁਹਾਨੂੰ ਪਾਵਾਂਗੇ ਹਰ ਗ੍ਰਹਿ ਦੀ, ਪਰ ਜੂਨ ਦੇ ਮਹੀਨੇ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਮੋਟਾ-ਮੋਟਾ ਧਿਆਨ ਰੱਖਣਾ ਚਾਹੀਦਾ। ਜਿਨ੍ਹਾਂ ਨੇ ਕੋਈ ਨਵੇਂ ਡਿਸੀਜਨ ਲੈਣੇ, ਕੋਈ ਕੰਮ ਕਾਰ ਕਰਨੇ ਆ, ਤਾਂ ਥੋੜਾ ਸੋਚ ਸਮਝ ਕੇ ਹੀ ਕਰੋ ਤਾਂ ਵਧੀਆ। ਕਰਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ੁੱਕਰ ਜੋ ਹੈ ਦਸਵੇਂ ਸਥਾਨ 'ਚ, ਗਿਆਰ੍ਹਵੇਂ 'ਚ ਜਾਏਗਾ, ਮਿੱਤਰ ਨਹੀਂ ਹੈ। ਸੂਰਜ ਵੀ ਬਾਰ੍ਹਵੇਂ ਸਥਾਨ 'ਚ ਜਾਏਗਾ, ਬੁੱਧ ਵੀ ਬਾਰ੍ਹਵੇਂ ਸਥਾਨ 'ਚ ਜਾਏਗਾ। ਤਾਂ ਇਹ ਕਰ ਇਹ ਜੂਨ ਦਾ ਮਹੀਨਾ ਤੁਹਾਡੇ ਲਈ ਕੋਈ ਜ਼ਿਆਦਾ ਪ੍ਰਭਾਵਸ਼ਾਲੀ ਨਹੀਂ ਰਹਿਣ ਵਾਲਾ, ਮਿਲਿਆ ਜੁਲਿਆ ਜਿਹਾ ਪ੍ਰਭਾਵ ਹੀ ਪਾਉਣ ਵਾਲਾ ਹੈ। ਪਰ ਮੰਗਲ ਜੋ ਹੈ ਨਾ ਉਹ ਤੁਹਾਡੇ ਲਗਨ ਚੋਂ ਨੀਚ ਦਾ ਨਿਕਲ ਕੇ ਜੋ ਦੂਸਰੇ ਸਥਾਨ ਵਿੱਚ ਚਲਾ ਜਾਏਗਾ, ਤਾਂ ਇਹ ਤੁਹਾਡੇ ਲਈ ਸ਼ੁਭ ਫਲ ਦੇ ਸਕਦਾ, ਪਰ ਮੰਗਲ ਕੇਤੂ ਦਾ ਯੋਗ ਬਣੇਗਾ। ਸਾਰੇ ਜਨਮ ਸਾਰੇ ਸਾਰੇ ਹੀ ਰਾਸ਼ੀਆਂ ਵਾਲੇ ਨੇ ਧਿਆਨ ਨਾਲ ਸੁਣਨਾ ਹੈ ਕਿ ਅੰਗਾਰਕ ਯੋਗ ਮੰਗਲ ਕੇਤੂ ਦਾ ਬਣੇਗਾ, ਅਗਨੀ ਕਾਰਕ ਹਾਦਸੇ ਹੋਣਗੇ, ਬਹੁਤ ਹੀ ਧਿਆਨ ਰੱਖਣਾ ਹੈ। ਸੱਟ ਚੋਟ ਤੋਂ ਬਚਣਾ, ਥੋੜਾ ਕਿਸੇ ਦੀ ਲੱਤ 'ਚ, ਬਾਂਹ 'ਚ, ਮੋਢੇ 'ਚ ਦਰਦ ਵਗੈਰਾ ਰਹਿ ਸਕਦਾ ਹੈ। ਤਾਂ ਮੰਗਲਮਈ ਕੰਮਾਂ 'ਚ ਰੁਕਾਵਟਾਂ ਨਾ ਪੈਣ ਤਾਂ ਸ਼ਹਿਦ ਲੈ ਕੇ ਧਾਰਮਿਕ ਸਥਾਨ ਤੇ ਰੱਖਦੇ ਰਹੋ। ਲਿਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਨੂੰ ਹਮੇਸ਼ਾ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਵੈਸੇ ਤਾਂ ਸੂਰਜ ਬੁੱਧ ਦੇ ਨਾਲ ਜਦੋਂ ਸੰਗਰਾਂਦ ਤੋਂ ਬਾਅਦ ਇਨਕਮ ਸਥਾਨ ਵਿੱਚ ਆਏਗਾ, ਤਾਂ ਇਨਕਮ ਦੇ ਸੋਰਸਸ ਵਧਣਗੇ, ਸਰਕਾਰੀ ਪੈਸਾ ਮਿਲੇਗਾ। ਪਰ ਫਿਰ ਵੀ ਕੇਤੂ ਦੇ ਨਾਲ ਮੰਗਲ ਕੇਤੂ ਦਾ ਯੋਗ ਜੋ ਛੇ ਤਰੀਕ ਤੋਂ ਬਣਨ ਵਾਲਾ ਹੈ, ਉਹ ਤੁਹਾਡੇ ਲਈ ਕੋਈ ਜ਼ਿਆਦਾ ਸ਼ੁਭ ਫਲ ਨਹੀਂ ਦੇਣ ਵਾਲਾ। ਗੁੱਸਾ ਜ਼ਿਆਦਾ ਦੇਣ ਵਾਲਾ, ਬੀਪੀ ਜ਼ਿਆਦਾ ਵਧਾਉਣ ਵਾਲਾ ਹੈ। ਸਮਝਦਾਰੀ ਨਾਲ ਕੰਮ ਕਰਨ ਤੇ ਹੀ ਇਹ ਮਹੀਨਾ ਸਹੀ ਰਹੇਗਾ, ਨਹੀਂ ਤਾਂ ਗੁੱਸੇ ਦੀ ਵਜ੍ਹਾ ਨਾਲ ਰਿਸ਼ਤੇ ਤਾਂ ਕੰਮ ਕਾਰ ਦੋਨੋਂ ਹੀ ਖਰਾਬ ਹੋ ਜਾਣਗੇ। ਵਰਗੋ ਜਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ, ਉਹੀ ਗੱਲ ਮੈਂ ਤੁਹਾਨੂੰ ਦੱਸੀ ਕਿ ਅੰਗਾਰਕ ਹਾਦਸੇ, ਸੱਟ ਚੋਟ ਦਾ ਭੈ ਮਨ ਤੇ ਬਣਿਆ ਰਹੇਗਾ। ਮੰਗਲ ਬਾਰ੍ਹਵੇਂ ਸਥਾਨ 'ਚ ਜਾ ਰਿਹਾ, ਅੱਠਵੇਂ ਖਾਨੇ ਦਾ ਮਾਲਕ, ਅੱਖਾਂ ਦੀ ਪ੍ਰੋਬਲਮ ਦੇਵੇਗਾ। ਬੁੱਧ ਸੂਰਜ ਦੀ ਯੁਤੀ ਦਸਵੇਂ ਸਥਾਨ ਵਿੱਚ ਬ੍ਰਹਿਸਪਤ ਦੇ ਨਾਲ ਕਲੋਜ਼ਲੀ ਰਿਸ਼ਤੇ ਥੋੜੇ ਖਰਾਬ ਹੋ ਸਕਦੇ ਆ। ਰਾਜਨੀਤੀ ਵਿੱਚ ਨੇਮ ਫੇਮ ਲਈ, ਸੋਸ਼ਲ ਮੀਡੀਆ ਤੇ ਨੇਮ ਫੇਮ ਲਈ ਇਹ ਮਹੀਨਾ ਬਿਲਕੁਲ ਸ਼ੁਭ ਹੈ, ਪਰ ਨਾਲ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਜਲਦਬਾਜ਼ੀ 'ਚ ਲਏ ਗਏ ਫੈਸਲੇ ਤੁਹਾਡੀ ਸਿਹਤ ਨੂੰ ਖਰਾਬ ਹੀ ਕਰਨਗੇ, ਮਾਹੌਲ ਨੂੰ ਖਰਾਬ ਕਰਨਗੇ। ਬੱਚਿਆਂ ਨਾਲ ਥੋੜਾ ਫਰੈਂਡਲੀ ਰਹੋਗੇ, ਦੋਸਤਾਂ ਨਾਲ ਸੰਬੰਧ ਬਣਾ ਕੇ ਰੱਖੋਗੇ ਤਾਂ ਚੰਗਾ, ਨਹੀਂ ਤਾਂ ਬਦਨਾਮੀ ਕਿਸੇ ਨਾ ਕਿਸੇ ਤਰੀਕੇ ਵੱਧ ਸਕਦੀ ਹੈ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਥੋੜਾ ਜਿਹਾ ਅੱਛਾ ਤੁਹਾਡੇ ਲਈ ਜ਼ਿਆਦਾ ਅੱਛਾ ਹੋ ਗਿਆ। ਬੇਸ਼ੱਕ ਮਹੀਨੇ ਦੇ ਅਖੀਰ 'ਚ ਸ਼ੁੱਕਰ ਨੇ ਡਾਊਨ ਜਾਣਾ, ਪਰ ਉਦੋਂ ਤੱਕ ਸਭ ਅੱਛਾ ਹੀ ਆ। ਕਹਿਣ ਦੇ ਲਈ ਇਹ ਨਹੀਂ ਕਹਿ ਰਹੇ ਆਪਾਂ ਕਿ ਕਿਉਂਕਿ ਸੂਰਜ ਬੁੱਧ ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਹੈ। ਬੁੱਧ ਹੁਣ ਛੇ ਤਰੀਕ ਨੂੰ ਨਿਕਲ ਕੇ ਨੌਵੇਂ ਜਾਏਗਾ, ਆਪਣੇ ਮਿੱਤਰ ਦੇ ਘਰ 'ਚ ਜਾਏਗਾ, ਆਪਣੀ ਰਾਸ਼ੀ 'ਚ ਜਾਏਗਾ। ਸ਼ੁੱਕਰ ਦੇ ਨਾਲ ਮਿੱਤਰਤਾ ਹੈ ਬੁੱਧ ਦੀ, ਤਾਂ ਗੁਰੂ ਨਾਲ ਯੁਤੀ ਬਣਾ ਕੇ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ, ਤੁਹਾਡੀ ਰਾਸ਼ੀ ਨੂੰ ਦੇਖੇਗਾ। ਤੇ ਜਦੋਂ ਤੱਕ ਸੂਰਜ ਨਾਲ ਨਹੀਂ ਚਲਾ ਜਾਂਦਾ ਉਦੋਂ ਤੱਕ ਥੋੜਾ ਜਿਹਾ ਸੰਭਲ ਕੇ ਚੱਲਣਾ, ਪਰ ਇੱਥੇ ਆ ਕੇ ਬੁੱਧ ਤੁਹਾਨੂੰ ਦਿਮਾਗੀ ਤੌਰ ਤੇ ਕਾਫੀ ਸੰਤੁਸ਼ਟੀ ਦੇਵੇਗਾ ਤੇ ਪਰੇਸ਼ਾਨੀਆਂ ਤੁਹਾਡੀਆਂ ਘਟਣਗੀਆਂ। ਸਰਕਾਰੀ ਨੇਮ ਫੇਮ ਤੇ ਵਪਾਰ ਕੰਮਕਾਰ ਵਿੱਚ ਸਮਝਦਾਰੀ ਨਾਲ ਚੱਲਣ ਤੇ ਫਾਇਦਾ ਹੋਏਗਾ। ਵਿਦਿਆਰਥੀਆਂ ਨੂੰ ਵਿਦੇਸ਼ ਯਾਤਰਾ ਲਈ ਰਸਤੇ ਖੁੱਲਣਗੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਇਹ ਜੂਨ ਦਾ ਮਹੀਨਾ ਦੇਖਿਆ ਜਾਵੇ ਤਾਂ ਮੰਗਲ ਜੋ ਹੈ ਉਹ ਰਾਸ਼ੀ ਪਰਿਵਰਤਨ ਕਰਕੇ ਦਸਵੇਂ ਸਥਾਨ ਵਿੱਚ ਤੇ ਬੁੱਧ ਜੋ ਹੈ ਅੱਠਵੇਂ ਸਥਾਨ ਵਿੱਚ ਜਾਏਗਾ ਛੇ ਜੂਨ ਨੂੰ, ਜੋ ਤੁਹਾਨੂੰ ਸਰੀਰਕ ਤੌਰ ਤੇ ਕੋਈ ਨਾ ਕੋਈ ਪਰੇਸ਼ਾਨੀ ਦੇ ਸਕਦਾ ਹੈ। ਪੇਟ ਸੰਬੰਧੀ, ਦੰਦਾਂ ਸੰਬੰਧੀ ਪਰੇਸ਼ਾਨੀ ਬ੍ਰਹਿਸਪਤ ਦੀ ਯੁਤੀ ਕਰਕੇ ਹੋ ਸਕਦੀ ਆ। ਪਰ ਅਗਰ ਤੁਸੀਂ ਗਿਆਨ ਲੈਂਦੇ ਹੋ, ਕੋਈ ਪੜ੍ਹਦੇ ਹੋ, ਕੋਈ ਕੋਰਸ ਕਰ ਰਹੇ ਹੋ, ਕੋਈ ਟੈਸਟ ਦੇ ਰਹੇ ਹੋ, ਤਾਂ ਉਹਦੇ ਲਈ ਇਹ ਸਮਾਂ ਬਿਲਕੁਲ ਬਿਹਤਰ ਹੈ। ਗੂੜ੍ਹ ਗਿਆਨ ਦੀ ਪ੍ਰਾਪਤੀ ਦੇ ਲਈ ਤੁਹਾਡੇ ਦਿਮਾਗ ਦੇ ਆਪਾਂ ਕਹਿ ਸਕਦੇ ਹਾਂ ਕਿ ਤਰੰਗਾਂ ਰਸਤੇ ਖੁੱਲਣਗੇ ਤੇ ਸਭ ਪਾਸੇ ਸਕਸੈਸ ਲਈ ਤੁਹਾਡੀ ਮਿਹਨਤ ਰੰਗ ਲਿਆਵੇਗੀ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਇਹ ਜੂਨ ਦਾ ਇਹ ਜੂਨ ਦਾ ਮਹੀਨਾ ਤੁਹਾਡੇ ਲਈ ਤਕਰੀਬਨ ਬੁੱਧ ਦਾ ਸੱਤਵੇਂ ਖਾਨੇ ਵਿੱਚ ਆਉਣਾ, ਬ੍ਰਹਿਸਪਤ ਦੇ ਨਾਲ ਯੁਤੀ ਬਣਾਉਣਾ, ਮੰਗਲ ਦਾ ਨੌਵੇਂ ਸਥਾਨ ਵਿੱਚ ਜਾਣਾ, ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, ਇਨਕਮ ਖਰਚੇ ਬਰਾਬਰ ਹੋਣਗੇ, ਹਸਪੀਟਲ ਦੇ ਥੋੜੇ ਬਹੁਤੇ ਜਿਹੇ ਚੱਕਰ ਲੱਗ ਸਕਦੇ ਆ, ਬਜ਼ੁਰਗਾਂ ਦੀ ਸਿਹਤ ਖਰਾਬ ਹੋ ਸਕਦੀ ਆ, ਕਿਉਂਕਿ ਬ੍ਰਹਿਸਪਤ ਨਾਲ ਬੁੱਧ ਦੀ ਯੁਤੀ ਤੇ ਬੁੱਧ ਜੋ ਹੈ ਉਹ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ। ਬਿਜ਼ਨਸ ਕੰਮਕਾਰ ਵਪਾਰ ਵਿੱਚ ਪਾਰਟਨਰਸ਼ਿਪ ਦੀ ਕੋਈ ਆਫਰ ਤੁਹਾਨੂੰ ਮਿਲ ਸਕਦੀ ਹੈ, ਜਿਸ ਵਿੱਚ ਕੰਮ ਕਰਕੇ ਤੁਹਾਨੂੰ ਵਧੀਆ ਲੱਗੇਗਾ ਤੇ ਉਸ ਵਿੱਚ ਪ੍ਰੋਫਿਟ ਵੀ ਮਿਲੇਗਾ। ਪਰ ਕਿਉਂਕਿ ਮੰਗਲ ਕੇਤੂ ਦਾ ਯੋਗ ਬਣੇਗਾ, ਲੱਤ ਬਾਂਹ ਤੇ ਸੱਟ ਲੱਗ ਸਕਦੀ ਹੈ, ਵਾਹਨ ਧਿਆਨ ਨਾਲ ਚਲਾਇਓ, ਬੱਚਿਆਂ ਦੀ ਸੰਭਾਲ ਰੱਖਿਓ, ਹੌਲੀ ਚੱਲਣਾ, ਆਰਾਮ ਨਾਲ ਚੱਲਣਾ, ਬੀਪੀ ਦਾ ਘੱਟ ਕਰਕੇ ਚੱਲਣਾ ਹੀ ਵਧੀਆ। ਕੋਈ ਨਾ ਕੋਈ ਅਗਨੀਕਾਰਕ ਹਾਦਸਾ ਨਾ ਹੋਵੇ ਤਾਂ ਹਮੇਸ਼ਾ ਬਚਾਅ 'ਚ ਹੀ ਬਚਾਅ ਵਾਲੀ ਸਥਿਤੀ ਨੂੰ ਲੈ ਕੇ ਤੁਸੀਂ ਚੱਲੋਗੇ ਤਾਂ ਹੋਰ ਜ਼ਿਆਦਾ ਵਧੀਆ ਰਹੇਗਾ।
ਕੈਪਰੀਕੌਰਨ ਮਕਰ ਰਾਸ਼ੀ ਦੇ ਲਈ ਗੱਲ ਕਰੀਏ ਆਪਾਂ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਮੰਗਲ ਅੱਠਵੇਂ ਸਥਾਨ ਵਿੱਚ ਮੰਗਲ ਕੇਤੂ ਦਾ ਯੋਗ ਬਣੇਗਾ। ਕੋਈ ਪੁਲਿਸ ਚੱਕਰ ਪੈ ਸਕਦਾ ਹੈ। ਹਰ ਕਿਸੇ ਤਰ੍ਹਾਂ ਨਾਲ ਸਰਕਾਰੀ ਕੰਮ ਨੂੰ ਹਲਕੇ 'ਚ ਨਹੀਂ ਲੈਣਾ। ਸ਼ੁੱਕਰ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਸ਼ੁਭ ਹੋਇਆ। ਬੁੱਧ ਦਾ ਤੇ ਸੂਰਜ ਦਾ ਰਾਸ਼ੀ ਪਰਿਵਰਤਨ ਜੋ ਹੈ ਉਹ ਵੀ ਤਕਰੀਬਨ ਸਹੀ ਹੀ ਰਹੇਗਾ, ਕਿਉਂਕਿ ਕਿਸਮਤ ਦਾ ਮਾਲਕ ਹੈ ਬੁੱਧ, ਛੇਵੇਂ ਸਥਾਨ 'ਚ ਜਾਏਗਾ। ਭੈਣ ਭਾਈ ਦਾ ਸਾਥ, ਜੀਵਨ ਸਾਥੀ ਦਾ ਸਾਥ, ਹਿੰਮਤ ਤਾਂ ਵਧਾਏਗਾ, ਪਰ ਨਾਲ ਰੋਗ ਬਿਮਾਰੀ ਦੀ ਚਿੰਤਾ ਵੀ ਥੋੜੀ ਵੱਧ ਸਕਦੀ ਹੈ ਤੇ ਬੀਪੀ ਵਗੈਰਾ ਦੀ ਪ੍ਰੋਬਲਮ ਹੋਵੇ ਤਾਂ ਹਲਕੇ 'ਚ ਕਿਸੇ ਚੀਜ਼ ਨੂੰ ਨਹੀਂ ਲੈਣਾ। ਮੰਗਲਮਈ ਕੰਮਾਂ 'ਚ ਥੋੜੀ ਬਹੁਤੀ ਰੁਕਾਵਟ ਮੰਗਲ ਦੇ ਅੱਠਵੇਂ ਸਥਾਨ ਵਿੱਚ ਬੈਠਣ ਕਰਕੇ ਪੈ ਸਕਦੀ ਆ। ਅਗਲੀ ਰਾਸ਼ੀ ਅਕੁਆਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਮੰਗਲ ਸੱਤਵੇਂ ਸਥਾਨ ਵਿੱਚ ਚਲਾ ਗਿਆ। ਮੰਗਲ ਤੁਹਾਡਾ ਮਿੱਤਰ ਨਹੀਂ ਹੈ, ਪਰ ਫਿਰ ਵੀ ਦਸਵੇਂ ਖਾਨੇ ਦਾ ਮਾਲਕ ਹੈ, ਤਾਂ ਸਰਕਾਰੀ ਕੰਮਾਂ 'ਚ ਰੁਕਾਵਟਾਂ ਦੂਰ ਹੋਣਗੀਆਂ। ਦੂਜੀ ਗੱਲ ਇਹ ਹੈ ਕਿ ਹਿੰਮਤ ਤੁਹਾਡੀ ਬਣੀ ਰਹੇਗੀ, ਛੋਟੇ ਭਾਈ ਭੈਣ, ਵੱਡੇ ਭਾਈ ਭੈਣ ਦਾ ਸਾਥ ਮਿਲੇਗਾ। ਪਰ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਨੇ ਤੁਹਾਡੀ ਐਨਰਜੀ ਤੇ ਕਿਸਮਤ ਦੇ ਸਿਤਾਰੇ ਚੰਗੇ ਖੋਲੇ ਆ, ਪਰ ਨਾਲ ਹੀ ਜੋ ਮੰਗਲ ਸੱਤਵੇਂ ਸਥਾਨ ਵਿੱਚ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣਾਏਗਾ ਨਾ, ਜੀਵਨ ਸਾਥੀ ਦੀ ਸਿਹਤ ਖਰਾਬ ਕਰ ਸਕਦਾ ਹੈ। ਬੀਪੀ ਦਾ ਵਧਣਾ, ਲੱਤਾਂ ਬਾਹਾਂ ਵਿੱਚ ਦਰਦ ਰਹਿਣਾ, ਵੀਕਨੈਸ ਰਹਿਣਾ, ਸੁਸਤੀ ਜਿਹੀ ਪਏ ਰਹਿਣਾ, ਇਦਾਂ ਦੀ ਸਿਹਤ ਖਰਾਬ ਕਿਸੇ ਨਾ ਕਿਸੇ ਦੀ ਹੋ ਸਕਦੀ ਆ। ਤਾਂ ਉਹਦੇ ਲਈ ਇਹ ਜੂਨ ਦੇ ਮਹੀਨੇ ਗਾਂ ਨੂੰ ਗੁੜ ਖਿਲਾਉਂਦੇ ਰਹਿਣਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਵਧੀਆ, ਤੇ ਕਿਉਂਕਿ ਪੈਸੇ ਹੀ ਪਹਿਲਾਂ ਹੀ ਸ਼ੁੱਕਰ ਨਿਕਲ ਗਿਆ ਇੱਥੋਂ ਦੂਜੇ ਸਥਾਨ ਵਿੱਚ, ਧਨ ਤੇ ਤੁਹਾਨੂੰ ਦੇ ਹੀ ਰਿਹਾ, ਵਿਰੋਧੀ ਹੁਣ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ। ਬੁੱਧ ਦੀ ਯੁਤੀ ਕਰਕੇ ਚੌਥੇ ਸਥਾਨ ਵਿੱਚ ਹੋਣ ਕਰਕੇ ਥੋੜੀ ਜਿਹੀ ਮਾਤਾ ਦੀ ਸਿਹਤ ਖਰਾਬ ਰਹੇਗੀ, ਜੋੜਾਂ 'ਚ ਦਰਦ ਰਹੇਗਾ, ਪਰ ਮਾਂ ਨਾਲ ਅਟੈਚਮੈਂਟ ਤੇ ਮਾਂ ਦਾ ਆਸ਼ੀਰਵਾਦ ਲੈਣ ਤੇ ਤੁਸੀਂ ਕਾਫੀ ਹੱਦ ਤੱਕ ਕਾਫੀ ਰਸਤੇ ਆਪਣੇ ਇਸ ਮਹੀਨੇ ਸਕਸੈਸ ਦੇ ਖੋਲ ਸਕਦੇ ਹੋ। ਪਰਿਵਾਰ ਦੀ ਸਲਾਹ ਨਾਲ ਚੱਲਣ ਤੇ ਕਿਸੇ ਵੀ ਕੰਮ ਨੂੰ ਹਲਕੇ 'ਚ ਲੈਣਾ ਸ਼ਨੀ ਦੀ ਐਨਰਜੀ ਨੂੰ ਅਸ਼ੁਭ ਕਰੇਗਾ। ਸ਼ਨੀ ਦੀ ਤੀਜੀ ਦ੍ਰਿਸ਼ਟੀ ਸੂਰਜ ਤੇ ਪੈ ਰਹੀ ਸੀ ਤੇ ਹੁਣ ਸੂਰਜ ਇੱਥੋਂ ਜਦੋਂ ਪੰਦਰਾਂ ਤਰੀਕ ਨੂੰ ਨਿਕਲੇਗਾ ਤਾਂ ਕਾਫੀ ਲੋਕਾਂ ਨੂੰ ਜੋ ਹੱਡੀਆਂ ਜੋੜਾਂ ਦੀ ਪ੍ਰੋਬਲਮ ਆ ਰਹੀ ਸੀ ਉਸ ਵਿੱਚ ਰਿਲੈਕਸ ਮਿਲੇਗੀ। ਸ਼ਨੀ ਸੂਰਜ ਨੂੰ ਦੇਖੇ ਜਾਂ ਸੂਰਜ ਸ਼ਨੀ ਨੂੰ ਦੇਖੇ ਤਾਂ ਇੱਕ ਦੂਜੇ ਦਾ ਫਲ ਹੀ ਖਰਾਬ ਕਰਦੇ ਆ। ਤਾਂ ਜਦੋਂ ਤੱਕ ਪੰਦਰਾਂ ਤਰੀਕ ਤੱਕ ਤੁਸੀਂ ਸਤਨਾਜਾ ਲੈ ਕੇ ਕਦੇ ਕਦੇ ਪੰਛੀਆਂ ਨੂੰ ਪਾਉਂਦੇ ਰਹੋ ਤੇ ਸਰੀਰਕ ਤੌਰ ਤੇ ਜ਼ਿਆਦਾ ਪਰੇਸ਼ਾਨੀ ਹੋਵੇ ਤਾਂ ਕਾਲਾ ਰੰਗ ਬਿਲਕੁਲ ਵੀ ਨਾ ਪਾਓ। ਇਹ ਜੂਨ ਦਾ ਮਹੀਨਾ ਤੁਹਾਨੂੰ ਕਾਫੀ ਹੱਦ ਤੱਕ ਕਰਜ਼ੇ ਤੋਂ, ਬਿਮਾਰੀ ਤੋਂ ਤੇ ਨਿਜਾਤ ਦੇਣ ਹੀ ਵਾਲਾ ਹੈ। ਤੇ ਮਾਂ ਦੀ ਸਿਹਤ ਲਈ ਵੀ ਤੁਸੀਂ ਅਗਰ ਚੱਲਦੇ ਪਾਣੀ 'ਚ ਕਦੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰਦੇ ਰਹਿੰਦੇ ਹੋ ਤਾਂ ਰਿਲੈਕਸ ਮਿਲਦੀ ਰਹੇਗੀ। ਇਹ ਸੀ ਕਿੱਦਾਂ ਦਾ ਜਾਏਗਾ ਸਾਰੇ ਰਾਸ਼ੀਆਂ ਲਈ ਜੂਨ ਦਾ ਮਹੀਨਾ, ਤੇ ਮੋਟਾ ਮੋਟਾ ਆਪਾਂ ਤੁਹਾਨੂੰ ਦੱਸਿਆ। ਵੈਸੇ ਹਰ ਗ੍ਰਹਿ ਜਦੋਂ ਰਾਸ਼ੀ ਪਰਿਵਰਤਨ ਕਰਦਾ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਹਾਂ, ਲੌਜੀਕਲੀ ਪਾਉਂਦੇ ਹਾਂ, ਬਿਨਾਂ ਸਿਰ ਪੈਰ ਤੋਂ ਕੋਈ ਗੱਲ ਨਹੀਂ ਹੁੰਦੀ। ਪਰ ਉਪਾਅ ਤੇ ਪਰਹੇਜ਼ ਉਦੋਂ ਹੀ ਕਰਨੇ ਚਾਹੀਦੇ ਆ ਜਦੋਂ ਤੁਹਾਨੂੰ ਲੱਗੇ ਕਿ ਇਹ ਗ੍ਰਹਿ ਨਾਲ ਸੰਬੰਧਿਤ ਜਾਂ ਇੰਨੀ ਤਰੀਕ ਤੋਂ ਬਾਅਦ ਮੈਨੂੰ ਆਹ ਪਰੇਸ਼ਾਨੀ ਆਈ ਆ, ਤਾਂ ਕੋਈ ਨਾ ਕੋਈ ਗ੍ਰਹਿ ਰਾਸ਼ੀ ਪਰਿਵਰਤਨ ਕਰਦਾ, ਪਰੇਸ਼ਾਨੀ ਉਦੋਂ ਹੀ ਆਉਂਦੀ ਹੈ। ਬਿਨਾਂ ਵਜ੍ਹਾ, ਬਿਨਾਂ ਕਾਰਨ ਤੋਂ ਕਦੇ ਕੋਈ ਚੀਜ਼ ਨਹੀਂ ਹੁੰਦੀ, ਇਹ ਹਮੇਸ਼ਾ ਯਾਦ ਰੱਖਣਾ। ਤੇ ਜੂਨ ਦੇ ਮਹੀਨੇ ਕਿਉਂਕਿ ਗ੍ਰਹਿਾਂ ਨੇ ਰਾਸ਼ੀ ਪਰਿਵਰਤਨ ਕਰਨਾ, ਤਿੰਨ ਚਾਰ ਨੇ, ਆਪਾਂ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਕੀ ਕਰਕੇ ਹੋਰ ਸ਼ੁਭ ਬਣਾ ਸਕਦੇ ਹਾਂ। ਚਲੋ, ਇਹ ਜੂਨ ਦਾ ਮਹੀਨਾ ਆਪ ਸਭ ਲਈ ਬਹੁਤ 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 ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।